ਜਾ ਰਹੀਆਂ, ਕੀ ਚੱਲ ਰਿਹਾ ਸੋਸ਼ਲ ਮੀਡੀਆ ਤੇ, ਉਸੇ ਦੇ ਸੰਦਰਭ ਦੇ ਵਿੱਚ ਇੱਕ ਗੀਤ ਹੈ ਕਿ ਕੰਮ ਧੰਦੇ ਸਭ ਛੱਡੇ ਚੋਬਰਾਂ, ਹੋ ਗਏ ਉੱਚੀਆਂ ਫੀਲਾਂ ਤੇ, ਸਾਰੀ ਦੁਨੀਆ ਨੱਚੀ ਜਾਂਦੀ ਬਾਬਾ ਅੱਜ ਕੱਲ੍ਹ ਰੀਲਾਂ
ਹੂੰ। ਹੂੰ।
ਰੀਲਾਂ ਤੇ।
ਤੇ, ਸਾਰੀ ਦੁਨੀਆ ਨੱਚੀ ਜਾਂਦੀ।
ਵਾਹ ਜੀ।
ਫੇਸਬੁੱਕ ਤੇ ਇੰਸਟਾ ਆਈਡੀ ਹਰ ਇੱਕ ਕੋਲ ਹੈ ਪੱਕੀ, ਪਰਦਿਓਂ ਬਾਹਰ ਲਿਆਤੀ ਦੁਨੀਆ ਦੱਸੀ ਜਾਣ ਤਰੱਕੀ।
ਕੀ ਬਾਤ ਹੈ, ਵਾਹ।
ਹੂੰ।
ਫੇਸਬੁੱਕ ਤੇ ਇੰਸਟਾ ਆਈਡੀ ਹਰ ਕਿਸੇ ਕੋਲ ਹੈ ਪੱਕੀ, ਪਰਦਿਓਂ ਬਾਹਰ ਲਿਆਤੀ ਦੁਨੀਆ ਦੱਸੀ ਜਾਣ ਤਰੱਕੀ। ਸੱਠ ਸਾਲਾਂ ਦੀ ਬੇਬੇ ਤੱਕੀ ਨੱਚ ਰਹੀ ਉੱਚੀਆਂ ਹੀਲਾਂ ਤੇ,
ਕੀ ਬਾਤ ਹੈ।
ਹੂੰ।
ਸਾਰੀ ਦੁਨੀਆ ਨੱਚੀ ਜਾਂਦੀ ਬਾਬਾ ਅੱਜ ਕੱਲ੍ਹ ਰੀਲਾਂ ਤੇ,
ਅੱਜ ਕੱਲ ਰੀਲਾਂ ਤੇ।
ਬਹੁਤ ਖੂਬ।
ਸਾਰੀ ਦੁਨੀਆ ਨੱਚੀ ਜਾਂਦੀ। ਕੁੜੀਆਂ ਨੇ ਤਾਂ ਲਾਤੀ ਬਾਬਾ ਜਮਾ ਸ਼ਰਮ ਦੀ ਲੋਈ, ਸਭ ਤੋਂ ਘੱਟ ਨੇ ਕੱਪੜੇ ਜਿਸ ਦੇ ਬਸ ਉਹੀ ਫੇਮਸ ਹੋਈ।
ਹੂੰ। ਹਾਂ ਹਾਂ।
ਵਾਹ।
ਕੁੜੀਆਂ ਨੇ ਤਾਂ ਲਾਤੀ ਬਾਬਾ ਜਮਾ ਸ਼ਰਮ ਦੀ ਲੋਈ, ਸਭ ਤੋਂ ਘੱਟ ਨੇ ਕੱਪੜੇ ਜਿਸ ਦੇ ਉਹੀ ਫੇਮਸ ਹੋਈ।
ਹੂੰ।
ਬੌਣੇ ਨੇ ਕਿਰਦਾਰ ਅਸਰ ਨਾ ਭੋਰਾ ਕਰਨ ਦਲੀਲਾਂ ਤੇ, ਸਾਰੀ ਦੁਨੀਆ ਹੀ ਹੋ ਗਈ ਬਾਬਾ ਅੱਜ ਕੱਲ੍ਹ ਤੱਕ ਲੈ ਰੀਲਾਂ ਤੇ, ਸਾਰੀ ਦੁਨੀਆ ਨੱਚੀ ਜਾਂਦੀ। ਬੰਬ ਸਿਰਾ ਕੋਕਾ ਕਹਿੰਦੇ ਬਾਈ ਅੱਤ ਕਰਵਾ ਕੇ ਰੱਖੀ, ਕੁਝ ਮਰਦਾਨਾ ਲੱਗਣ ਜਨਾਨਾ ਤੇ ਹਰਕਤਾਂ ਸਾਰੀਆਂ ਹੀ
ਹੂੰ।
ਸ਼ੱਕੀ ਆ।
ਸ਼ੱਕੀ।
ਹਾਂ ਹਾਂ।
ਬੰਬ ਸਿਰਾ ਕੋਕਾ ਕਹਿੰਦੇ ਬਾਈ ਅੱਤ ਕਰਵਾ ਕੇ ਰੱਖੀ, ਕੁਝ ਮਰਦਾਨਾ ਲੱਗਣ ਜਨਾਨਾ ਹਰਕਤਾਂ ਸਾਰੀਆਂ ਹੀ ਸ਼ੱਕੀ।
ਸ਼ੱਕੀ।
ਮੁੰਡੇ ਦੀ ਬਾਂਹ ਵਿੱਚ ਬਾਂਹ ਮੁੰਡੇ ਦੀ, ਮੁੰਡੇ ਦੀ ਬਾਂਹ ਵਿੱਚ ਬਾਂਹ ਮੁੰਡੇ ਦੀ, ਘੁੰਮਦੇ ਵੇਖੇ ਝੀਲਾਂ ਤੇ, ਸਾਰੀ ਦੁਨੀਆ ਨੱਚੀ ਜਾਂਦੀ ਬਾਬਾ ਅੱਜ ਕੱਲ੍ਹ ਰੀਲਾਂ ਤੇ,
ਓਏ ਹੋਏ ਹੋਏ। ਰੀਲਾਂ ਤੇ।
ਬਹੁਤ ਖੂਬ।
ਸਾਰੀ ਦੁਨੀਆ ਨੱਚੀ
ਦੁਨੀਆ ਨੱਚੀ।
ਬਹੁਤ ਵੱ- ਬਹੁਤ ਵੱਡਾ ਸੱਚ ਹੈ ਜੀ ਇਹ ਅੱਜ ਤਾਂ।
ਜਾਂਦੀ।
ਹੂੰ।
ਤੇਗ ਦੀ ਧਾਰ ਤੇ ਨੱਚਣ ਵਾਲੇ ਹਣ ਚਮਕੀਲੇ ਤੇ ਨੱਚਦੇ, ਮਾਂ ਧੀ ਭੈਣ ਦੀ ਸ਼ਰਮ ਰਹੀ ਨਾ ਆਖਣ ਵਾਲਾਂ ਜੱਚਦੇ।
ਅੱਛਾ।
ਹੂੰ।
ਤੇਗ ਦੀ ਧਾਰ ਤੇ ਨੱਚਣ ਵਾਲੇ ਚਮਕੀਲੇ ਤੇ ਨੱਚਦੇ, ਮਾਂ ਧੀ ਭੈਣ ਦੀ ਸ਼ਰਮ ਰਹੀ ਨਾ ਆਖਣ ਵਾਲਾਂ ਜੱਚਦੇ।
ਦੇਸੂ ਵਾਲਿਆ ਹੱਲੀ ਜਵਾਨੀ, ਦੇਸੂ ਵਾਲਿਆ ਹੱਲੀ ਜਵਾਨੀ, ਮੰਜ਼ਲ ਤੱਕ ਕੇ ਮੀਲਾਂ ਤੇ।
ਹੂੰ।
ਸਾਰੀ ਦੁਨੀਆ ਨੱਚੀ ਜਾਂਦੀ ਬਾਬਾ ਅੱਜ ਕੱਲ੍ਹ ਰੀਲਾਂ ਤੇ,
ਅੱਜ ਕੱਲ ਰੀਲਾਂ ਤੇ
ਬਹੁਤ ਖੂਬ।
ਸਾਰੀ ਦੁਨੀਆ ਨੱਚੀ ਜਾਂਦੀ।
ਸਾਰੀ ਦੁਨੀਆ ਜਾ। ਵਾਹ ਜੀ ਵਾਹ, ਕੀ ਬਾਤ।
ਵਾਹ।